ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਭੈਣ ਕੁਲਵਿੰਦਰ ਕੌਰ ਦੀ ਰਾਤ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਵਾ ਪੂਰੇ ਪਾਸੇ, ਜੋ ਕੰਗਣਾ ਰਣੌਤ ਨੇ ਕੱਲ ਦਾ ਉਹਦਾ ਤਾਜ਼ਾ ਬਿਆਨ ਆ, ਉਹ ਖਾਲਿਸਤਾਨੀ ਕਹਿ ਰਹੀ, ਉਹ ਅੱਤਵਾਦੀ ਕਹਿ ਰਹੀ ਆ। ਜੇ ਤਾਂ ਲੰਗਰ ਲਾਈ ਜਾਈਏ, ਇਹਨਾਂ ਦੇ ਜਸ ਗਾਈਏ ਜਾਈਏ, ਫਿਰ ਹੀ ਮਤਲਬ ਭਗਤ, ਤੇ ਜੇ ਕਿਤੇ ਆਪਣੇ ਹੱਕਾਂ ਦੀ ਗੱਲ ਕਰ ਲਈ ਤੇ ਫਿਰ ਅਸੀਂ ਅੱਤਵਾਦੀ ਹੋ ਗਏ, ਅਸੀਂ ਉਗਰਵਾਦੀ ਹੋ ਗਏ, ਅਸੀਂ ਖਾਲਿਸਤਾਨੀ ਹੋ ਗਏ। ਇਹ ਸੱਚੀ ਮੁੱਚੀ ਸੋਚਣਾ ਚਾਹੀਦਾ ਵਾ। ਉਹ ਅਹ, ਆਪਣਾ ਬੀਬੀ ਕੁਲਵਿੰਦਰ ਕੌਰ ਨੇ, ਭੈਣ ਨੇ, ਉਹਨੇ ਆਪਣੀ ਸਿਕਿਉਰਿਟੀ ਨੂੰ ਮੁੱਖ ਰੱਖਦਿਆਂ ਆਪਣੀ 15 ਸਾਲ ਦੀ ਬੇਦਾਗ ਨੇ ਜਿਹੜੀ ਜ਼ਿੰਦਗੀ ਜੀ ਆ, ਉਹਦੇ ਵਿੱਚੋਂ ਉਹਨੇ ਕੰਗਣਾ ਰਣੌਤ ਤੋਂ ਉਹਦਾ ਪਰਸ, ਉਹਦਾ ਮੋਬਾਈਲ ਉਹ ਟਰੇਜ ਰੱਖਣ ਲਈ ਕਿਹਾ ਸੀਗਾ ਵੀ ਟਰੇਜ ਰੱਖ ਦਿਓ ਮੈਡਮ, ਇਹ ਸਕੈਨਿੰਗ ਦੇ ਵਿੱਚ ਦੀ ਲੰਘਣਾ, ਇਹਦੀ ਸਕੈਨਰ ਹੋਣੀ ਆ, ਕਿਉਂਕਿ ਮੈਂ ਮੈਂ ਮੋਹਾਲੀ ਅਹ, ਦੇ ਵਿੱਚ ਵਾਂ ਤੇ ਮੇਰੀ ਇਹ ਡਿਊਟੀ ਬਣਦੀ ਆ ਵੀ ਮੈਂ ਸਾਰਾ ਕੁਝ ਸਕੈਨ ਕਰਕੇ ਇੱਥੋਂ ਲੰਘਾਵਾਂ। ਪਰ ਇਹਦੇ ਬਾਵਜੂਦ ਜੋ ਬੀਬੀ ਕੰਗਣਾ ਨੇ ਬੋਲਿਆ, ਉਹਦਾ ਉਹੋ ਹੀ ਵਿਹਾਰ ਸੀ ਜਿਹੜਾ ਅੰਦੋਲਨ ਦੇ ਵਿੱਚ ਉਦੋਂ ਮਾਵਾਂ ਭੈਣਾਂ ਨੂੰ 100-100 ਰੁਪਏ ਦੀ ਦਿਹਾੜੀ ਦਾ ਦੱਸ ਰਹੀ ਸੀ। ਅੱਜ ਪਰਿਵਾਰ ਦੇ ਨਾਲ ਅਹ, ਮਿਲੇ ਆ, ਬੇਸ਼ੱਕ ਉਹਨਾਂ ਦੇ ਪਿਤਾ ਜੀ ਮੰਜੇ ਦੇ ਉੱਤੇ ਨੇ, ਪਰਿਵਾਰ ਸਾਰਾ ਮੰਡ ਦੇ ਵਿੱਚ ਬੈਠਾ ਵਾ, ਮਤਲਬ ਪੂਰਾ ਡੁੱਬਿਆ ਹੋਇਆ ਏਰੀਆ ਸੀ। ਇੱਥੇ ਹੜ੍ਹਾਂ ਦੇ ਵਿੱਚ 10-10 ਫੁੱਟ ਪਾਣੀ ਵੀ ਰਿਹਾ। ਇਹਦੇ ਬਾਵਜੂਦ ਵੀ ਭਾਵੇਂ ਕਿੰਨਾ ਤਸ਼- ਮਤਲਬ ਮਾਨਸਿਕ ਤਸ਼ੱਦਦ ਰਾਤ ਦਾ ਸਹਿਣਾ ਪੈ ਰਿਹਾ ਵਾ ਪਰਿਵਾਰ ਨੂੰ, ਪਰ ਇਹਦੇ ਬਾਵਜੂਦ ਵੀ ਸਾਰਾ ਪਰਿਵਾਰ ਚੜ੍ਹਦੀ ਕਲਾ ਦੇ ਵਿੱਚ ਵਾ। ਪੂਰਾ ਪੰਜਾਬ, ਪੂਰਾ ਵਿਸ਼ਵ, ਹਰੇਕ ਕਮਿਊਨਿਟੀ ਨਾਲ ਖੜੋਤੀ ਆ ਤੇ ਦੋਵੇਂ ਫੋਰਮ ਜਿਹੜੇ ਆ ਉਹ ਚੜ੍ਹਦੀ ਕਲਾ ਨਾਲ ਖੜੋਤੇ ਆ। ਉਸ ਭੈਣ ਨੂੰ ਨਿਆਂ ਵੀ ਦਵਾਵਾਂਗੇ, ਉਹਦੀ ਨੌਕਰੀ ਵੀ ਬਰਕਰਾਰ ਰਹੂਗੀ ਔਰ ਕੁਲਵਿੰਦਰ ਚੜ੍ਹਦੀ ਕਲਾ ਦੇ ਵਿੱਚ ਰਹੂਗੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।